ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਪਹੁੰਚੇ ਆ ਭਰਾ ਮੇਰੇ ਆਪਾਂ ਤਲਵੰਡੀ ਸਾਬੋ। ਤੇ ਅੱਜ ਬਾਈ ਦੇ ਤੁਹਾਨੂੰ 36 30 ਦਿਖਾਉਣੇ ਆ ਭਰਾ ਮੇਰੇ। ਤੇ ਸ਼ਰਮੇ ਹੋਰਾਂ ਨਾਲ ਕਰਾਉਣੇ ਆ ਗੱਲਬਾਤ। ਤੇ ਆ ਜਾਏਗਾ ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਹੈਪੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ? ਤੇ ਗਰਮੀ ਦੇਖੋ ਕਿੰਨੀ ਹੈ ਬਾਈ, ਤੇ ਮੁੱਲ ਪਾ ਦਿਆ ਕਰੋ ਭਰਾ ਮੇਰੇ, ਕਰ ਦਿਆ ਕਰੋ ਲਾਈਕ ਕਮੈਂਟ ਸ਼ੇਅਰ, ਤੇ ਇਹਨੂੰ ਫੋਲੋ ਕਰ ਲਓ, ਸ਼ਰਮਾ ਤਲਵੰਡੀ ਸਾਬੋ ਵਾਲਾ, Bhullar Talwandi Sabo ਵਾਲਾ ਹਨਾ।
ਵਧੀਆ ਜੀ, ਬੜੀ ਗਰਮੀ ਹੈ। ਸਹੀ ਗੱਲ ਹੈ। ਹਾਂ। ਹਾਂ।
ਤੇ ਅੱਜ ਬੁੱਧਵਾਰ ਆ, 10 ਤਰੀਕ, 7ਵਾਂ ਮਹੀਨਾ 2024, ਤਲਵੰਡੀ ਸਾਬੋ ਬਾਈ। ਅੱਜ ਤੁਹਾਨੂੰ 36 30 ਹਾਲੈਂਡ ਹੀ ਦਿਖਾਵਾਂਗੇ ਇਕੱਲੇ, ਪੰਜ ਟਰੈਕਟਰ ਦਿਖਾਵਾਂਗੇ, 5 6, ਤੇ ਕੋਸ਼ਿਸ਼ ਕਰਾਂਗੇ ਮਾਲਕ ਤੋਂ ਵੀ ਜਾਇਜ਼ ਜਿਹਾ ਰੇਟ ਕਹਾਉਣ ਦੀ ਤੇ ਕਹਿਣ ਦੀ, ਤੇ ਇਸ਼ਾਰਾ ਸਮਝੋ ਮੇਰਾ।
ਠੀਕ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ।
ਤੇ ਉਹ ਆਪਣੇ ਨਾਲ ਉਹ ਸਿੱਧੂ, ਤੇ ਇਹਦਾ ਛੋਟਾ ਭਾਈ ਦਾ ਆਪਣੇ ਕਈ ਵੀਡੀਓ 'ਚ ਆ ਗਿਆ ਤੂੰ ਪਹਿਲਾਂ, ਤੇ ਅੱਜ ਹੈਪੀ ਦਾ ਧੌਣ ਫੜੀ ਆਪਾਂ ਕਿ ਆ ਜਾ ਹੈਪੀ।
ਠੀਕ ਹੈ ਜੀ।
ਤੇ ਠੀਕ ਆ ਗੱਲ, ਮੈਕ ਲੱਗ ਗਏ, ਮੈਕ ਨੂੰ ਆਪਾਂ ਸਟੈਂਡ ਲਾਉਣੇ ਆ। ਤੇ ਕੀ ਹਾਲ ਹੈਪੀ?
ਵਧੀਆ ਬਾਈ, ਕੀ ਹਾਲ ਸ਼ਰਮਾ?
ਹੋਰ ਠੀਕ ਹੋ?
ਵਧੀਆ ਬਾਈ, ਵਧੀਆ। ਹੋਰ ਠੀਕ ਆ?
ਤੇ ਅੱਜ ਸਾਰੇ 36 30 ਤੇਰੇ ਹੀ ਲੱਗਦੇ ਆ ਮੈਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਆਪਾਂ ਉੱਥੇ ਚੱਲਦੇ ਆ, ਉਹ ਪਹਿਲਾਂ ਦਿਖਾਉਣੇ ਕਿਹੜਾ ਮਾਡਲ ਆਇਆ ਸਿੱਧੂ ਸਾਹਿਬ। ਚਾਰੇ ਪਾਸੋਂ ਦਿਖਾ ਦੇ, ਪਿਛਲੇ ਪੋਲੋ ਦੇ ਟਾਇਰ ਆ ਬਾਈ ਬਿਲਕੁਲ ਨਵੇਂ, ਤੇ ਮਾਡਲ ਆ 7
2007 ਮਾਡਲ ਆ ਸ਼ਰਮਾ ਇਹ।
7 ਮਾਡਲ ਆ। ਪਿਛਲੇ ਟਾਇਰ ਤਾਂ ਨਵੇਂ ਪਾਈ ਫਿਰਦਾ ਹਨਾ।
ਹਾਂ, 16 ਵਾਲੇ ਬਾਈ।
16 ਵਾਲੇ ਆ, 16 ਵਾਲੇ ਆ, ਸਾਰਾ ਓਰੀਜਨਲ ਆ।
ਪਾਵਰ ਸਟੀਅਰਿੰਗ,
ਪਾਵਰ ਸਟੀਅਰਿੰਗ ਆ ਬਾਈ, ਸਾਈਡ ਗੇਅਰ ਆ, 3 ਸਪੀਡ ਆ, 2 ਸਪੀਡ ਆ, 2 ਸਪੀਡ ਆ।
2 ਸਪੀਡ ਬਾਈ, 2
ਤੇ ਸਾਫ ਬਹੁਤ ਆ ਬਾਈ, ਬੱਤੀ ਛੱਤਰੀ ਸਭ ਕੁਝ ਨਾਲ ਆ ਟਰੈਕਟਰ ਦੇ।
ਪਾਵਰ।
ਤੇ ਤੂੰ ਰੇਟ ਹੀ ਬਾਹਰ ਲਿਖੀ ਬੈਠਾ,
ਰੇਟ ਤਾਂ ਬਾਈ ਯਾਰ ਟਰੈਕਟਰ ਚੰਗਾ, ਟਾਇਰ ਟੂਰ ਨਵੇਂ ਆ।
3,55,000 ਲਿਖੀ ਬੈਠਾ, ਕਿੰਨੇ ਦਾ?
ਇਹ ਦੇ ਦਿਆਂਗੇ ਆਪਾਂ 3,20,000 ਦਾ ਯਾਰ।
20,000 ਵੀ ਮਾੜਾ ਹੋ ਗਿਆ ਭੈਣ ਨੂੰ। 3,10,000 ਰੁਪਏ ਦੇ ਦਿੱਤੀ।
ਦੇ ਦੇ ਯਾਰ,
3,10,000 ਦਾ 7 ਮਾਡਲ, ਮੌਕੇ ਤੇ ਦੇਖਾਂਗੇ। ਪਾਵਰ ਸਟੀਅਰਿੰਗ ਆ, 15 ਵਰਗੀ ਕੰਡੀਸ਼ਨ ਪਈ ਆ ਬਾਈ। ਨਹੀਂ ਹੁੰਦਾ ਜਿਹੜੇ ਤੇ ਲੋਨ ਫਾਈਨੈਂਸ ਹੋ ਗਿਆ, ਪੁਰਾਣਾ ਕੱਟਿਆ ਜੂ ਇਹ ਚ।
ਨਹੀਂ ਹੁੰਦਾ।
ਉਹ ਗੱਲਾਂ ਮੈਂ ਤੈਨੂੰ ਸਾਰੀਆਂ ਦੱਸੂ ਜਿੱਥੇ ਲੋਨ ਹੋਊਗਾ। ਉਦੋਂ ਬਾਅਦ ਦੇ ਵਿੱਚ ਆ ਗਿਆ 36 30 ਹਾਲੈਂਡ ਹੀ ਆ ਬਾਈ, ਟੌਪ ਮਾਡਲ ਆ, ਤੇ ਇਹਦਾ 3 ਹੋਊਗਾ, ਇਹ 3 ਸਪੀਡ ਆ, 16 ਵਾਲੇ ਟਾਇਰ ਆ ਪਿਛਲੇ ਬਾਈ, ਪਲੱਸ ਮਾਡਲ ਆ, 55 HP ਆ।
ਇਹ 3 ਸਪੀਡ ਟੌਪ ਮਾਡਲ ਆ ਬਾਈ, ਡਬਲ ਡਿਸਕ ਪਲੱਸ ਆ ਇਹ। ਇਹ ਬਾਈ ਪੰਜਾਬ ਨੰਬਰ ਆਪਾਂ ਲਵਾ ਕੇ ਦੇਵਾਂਗੇ, ਐਨਓਸੀ ਕੱਟ ਗਈ ਇਹਦੀ ਹਰਿਆਣਾ ਨੰਬਰ ਦੀ।
ਬਠਿੰਡਾ, ਬਠਿੰਡਾ ਨੰਬਰ ਮਿਲੂਗਾ ਬਾਈ ਤੁਹਾਨੂੰ।
ਹਾਂ ਹਾਂ,
ਤੇ ਪੁਰਾਣਾ ਟਰੈਕਟਰ ਕੱਟਿਆ ਜਾਊ ਵੀਰੇ। ਤੇ ਸਿੱਧੂ ਮੂਸੇ ਵਾਲਾ ਬਾਈ ਸਾਡਾ ਸ਼ਾਨ ਆ ਬਾਈ ਚਲ ਬਠਿੰਡੇ ਦੀ ਤੇ ਮਾਨਸਾ ਦੀ ਸਾਡੀ। ਤੇ ਇੱਧਰ ਸਾਡੇ ਜਿੰਨਾ ਕਰਕੇ ਸਾਡੀਆਂ ਕੌਮਾਂ ਬਚੀਆਂ ਪਈਆਂ ਬਾਈ।
ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਰਾਜ, ਇਹਨਾਂ ਕਰਕੇ ਭਾਈ ਭਰਾਵਾ ਜਿਉਂਦੇ ਆ। ਤੇ ਬਾਈ ਸਾਰਾ ਓਰੀਜਨਲ ਆ ਤੇ 4,75,000 ਲਿਖੀ ਬੈਠਾ ਓਏ।
ਬਾਈ ਆ ਪਲੱਸ ਆ ਗਿਆ, ਤੈਨੂੰ ਪਤਾ ਤਾਂ ਹੈ ਆਪਾਂ ਕਿੰਨੇ ਕਿੰਨੇ ਦੇ ਵਿੱਚ ਆਪਾਂ ਪਲੱਸ।
ਪਲੱਸ ਲਾ ਲਾ। ਓ ਯਾਰ ਤੂੰ ਇਹ ਲਾ ਲਾ ਪਲੱਸ।
ਤੈਨੂੰ ਪਤਾ ਪਲੱਸ ਘੱਟ ਮਿਲਦਾ।
ਕਿੰਨੇ ਦਾ? ਕਿੰਨੇ ਦਾ? 4.25 ਦਾ?
ਇਹ ਦੇ ਦਾਂਗੇ ਆਪਾਂ ਸ਼ਰਮਾ 4.5 ਲੱਖ ਦਾ ਰੇਟ।
ਨਾ, ਜਾਇਜ਼ ਜਾਇਜ਼ ਕਰ ਯਾਰ।
ਟਰੈਕਟਰ ਨਵਾਂ ਬਹੁਤ ਆ ਬਾਈ।
35,000 ਦਾ ਦੇ ਦਈਏ?
ਹੈਂ?
35,000 ਦਾ।
ਯਾਰ ਬਾਹਲਾ ਕਰਦਾ ਬਾਈ, 45,000 ਦਾ ਦੇ।
ਨਹੀਂ ਯਾਰ, 35,000 ਮੂੰਹ ਜਿਹੇ ਨਿਕਲ ਗਿਆ ਬਾਈ ਬਣ ਕੇ, ਬਾਈ ਬਣ ਕੇ। ਹੈਪੀ ਹੈਪੀ ਚੱਕ ਬਾਈ, 35,000, 40,000 ਉੱਡ ਗਿਆ ਓਏ ਮੁੰਡਿਓ।
ਚੱਲ ਦੇ ਦੇ ਯਾਰ, ਦੇ ਦੇ ਚੱਲ।
PB 3 ਬਠਿੰਡੇ ਵਾਲੇ, ਇਹ ਵੀ ਹਰਿਆਣਾ ਨੰਬਰ ਕਿ ਪੰਜਾਬ ਆ?
ਨਹੀਂ ਬਈ।
ਟਾਇਰ ਬਾਈ ਨਵਿਆਂ ਵਰਗੇ ਜਿਵੇਂ ਤੇ ਸੁਪਰ ਆ ਬਾਈ 50 HP ਚ ਹਨਾ?
ਹਾਂਜੀ ਬਾਈ।
50 HP ਚ 16 ਵਾਲੇ ਟਾਇਰ ਆ ਬਾਈ, 3 ਸਪੀਡ ਆ।
ਇਹ ਹਰਿਆਣਾ ਨੰਬਰ ਆ ਬਾਈ, ਇਹਨੂੰ ਸੀ ਮਿਲ ਜੂ।
HR number ਆ ਬਾਈ, ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟਿਆ ਜਾਊ। ਟਰੈਕਟਰ ਸੋਹਣਾ ਬਹੁਤ ਆ ਬਾਈ ਹੈਪੀ ਹਨਾ?
ਹਾਂ, ਸੋਹਣਾ ਬਾਈ ਟਰੈਕਟਰ।
ਲਾਉਣਾ ਕੀ ਹੈ ਕਿ ਕੀ ਤਬੀਤ ਤਬੂਤ ਕਰਦਾ ਇਹਨਾਂ ਤੇ ਇੰਨੇ ਸੋਹਣੇ ਲਈ ਫਿਰਦਾ?
ਨਹੀਂ ਬਾਈ, ਟਰੈਕਟਰ ਉਹ ਹੀ ਨਵਾਂ ਬਾਈ।
ਤੂੰ ਵੀ ਨਵੇਂ ਲਿਆਉਣਾ।
ਘੋੜਾ ਵੈਂਪਰ ਹੈ।
355 ਰੇਟ ਆ, ਕਹਿੰਦੇ ਸਵਾ ਆ, 455 ਰੇਟ ਆ, ਕਹਿੰਦੇ 4.25।
455, 455। ਹਾਂ, ਇਹ ਬਾਈ ਦੇ ਦਾਂਗੇ ਆਪਾਂ 4.25 ਲੱਖ ਦਾ।
ਤੇ ਮੈਂ 20 ਕਹੂੰਗਾ, 20 ਉਹੀ ਮਾੜਾ ਹੁੰਦਾ ਭੈਣ ਨਾਲ।
4.25 ਲੱਖ ਦਾ ਦੇ ਦਾਂਗੇ ਬਸ।
15,000 ਦਾ ਨਾ ਕਹਿੰਦਾ ਮੈਂ।
ਨਹੀਂ ਨਹੀਂ, 4.25 ਦਾ ਬਾਈ, ਜਮੀ ਨਹੀਂ ਬਾਈ, 4.25 ਲੱਖ ਤੂੰ ਲਾਸਟ ਕਹਿਤਾ।
18,000 ਦਾ। 19,000 ਦਾ ਲੈ ਜਿਓ। 20 ਦਾ ਮੈਂ ਕਹਿੰਦਾ ਨਹੀਂ। ਇੱਕ ਇੱਥੇ ਖੜਾ ਸੀ, ਆ ਖੜਾ ਇੱਕ।
ਹਾਂ, ਇੱਕ ਇਹ ਆ ਬਾਈ।
ਇੱਕ 13 ਮਾਡਲ ਬਾਈ ਹੋਰ ਆ ਗਿਆ। ਠੀਕ ਹੈ ਗੱਲ, ਇਹ ਪਲੱਸ ਆ।
ਇਹ ਟਰਬੋ ਆ ਗਿਆ ਬਾਈ।
ਇਹ 55 HP ਹੋਊ ਇਹ ਤਾਂ।
ਹਾਂ, ਇਹ 55 ਬਾਈ।
55 HP, ਮੂਹਰਲੇ ਟਾਇਰ ਤਾਂ ਜਮਾਂ ਤਾਜ਼ੇ ਆ ਭਰਾਵਾ। ਤੇ ਟਰੈਕਟਰ ਦਾ ਹੈਗਾ ਬਾਈ ਮਣਕੇ ਵਰਗਾ ਸੋਹਣਾ ਟਰੈਕਟਰ ਆ ਬਾਈ।
ਮਗਰ ਲੈ ਗਿਆ 80 ਪੈਸੇ।
ਤੇ ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ। ਪਿਛਲੇ ਟਾਇਰ 16 ਵਾਲੇ MRF ਦੇ, ਮੂਹਰਲੇ JK ਦੇ ਬਾਈ 750 16 ਵਾਲੇ।
ਮੂਹਰਲੇ ਜੇਕੇ ਦੇ ਬਾਈ।
ਠੀਕ ਆ, ਤੇ ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਹੋਊ ਬਾਈ।
ਹਾਂ, ਐਨਓਸੀ ਮਿਲ ਜੂ ਬਾਈ, HR number ਹੈ ਵੀ।
ਲੋਨ ਫਾਈਨੈਂਸ ਵੀ ਹੋ ਜਾਊਗਾ, ਪੁਰਾਣਾ ਵੀ ਕੱਟਿਆ ਜਾਊਗਾ, ਕੋਈ ਟੈਨਸ਼ਨ ਨਹੀਂ ਬਾਈ। ਤੇ 4,65,000 ਦਾ ਡਿਮਾਂਡ ਆ ਤੇ ਕਹਿੰਦੇ 30,000 ਦਾ।
ਇਹ ਟਰੈਕਟਰ ਆਪਾਂ ਦੇਵਾਂਗੇ 4,35,000 ਦਾ ਲਾਸਟ।
ਮੈਂ ਤਾਂ 30 ਦਾ ਕਹਿਤਾ। ਮੈਂ 30 ਦਾ ਕਹਿਤਾ।
35,000 ਦਾ ਸ਼ਰਮਾ। ਇਹ ਟਰੈਕਟਰ ਥੋੜਾ ਜਿਹਾ ਨਾ ਮੰਨ ਲਓ ਟਾਇਰ ਲੈਤਾ ਹੋਇਆ।
ਮੈਂ 30,000 ਦਾ ਕਹਿਤਾ, 30,000 ਦਾ ਲੈ ਜਿਓ।
ਅਜੇ ਹਾਂ, ਠੀਕ ਹੈ ਜੀ, ਕਹਿ ਦਾਂਗੇ।
ਲੈ ਜਿਓ। ਇੱਕ ਉਹ ਖੜਾ
ਚਾਰ ਹੈਗਾ।
ਜਰਾ ਆ ਜਾ, ਇੱਕ ਹੋਰ ਆਇਆ, ਥੋੜਾ ਜਿਹਾ ਪਾਣੀ ਖੜਾ ਮੀਂਹ ਕਰਕੇ ਆ, ਦੇਖ ਦਿਖਾ ਦੇ ਸਿੱਧੂ। ਤੇ ਔਖਾ ਕੰਮ ਆ, ਮੀਂਹ ਵਾਲਾ ਸੀ ਸਾਡੇ ਤਲਵੰਡੀ ਬਾਬਾ ਸੀ। ਲੈ ਬਈ, ਉਸ ਤੋਂ ਬਾਅਦ ਆ ਗਿਆ ਸੁਪਰ। ਇਹ ਤੁਹਾਡੇ ਭਾਅ ਚ ਆਜੂ ਬਾਈ, ਕਿਸੇ ਨੇ ਲੈਣਾ ਹੋਇਆ। ਪਿਛਲੇ ਟਾਇਰ ਹੈਗੇ 70 ਕੁ 70 ਕੁ ਪੈਸੇ ਟਾਇਰ ਆ ਬਾਈ।
ਇਹ ਸ਼ਰਮਾ ਆਪਣੇ ਪਿੰਡੋਂ ਹੀ ਹੈ ਟਰੈਕਟਰ, ਆਪਣਾ ਨਹੀਂ ਹੈਗਾ ਬਾਈ ਇਹ।
ਟਰੈਕਟਰ ਰੀਜਨਲ ਚਲਾ ਕੇ ਬਾਅਦ ਚ ਆਪਣੀ ਤਸੱਲੀ ਕਰਕੇ ਲੈ ਜਾਓ। ਪਾਵਰ ਕੋਈ ਗੱਲ ਨਹੀਂ, ਜ਼ਿਮੀਂਦਾਰਾਂ ਵਾਲੀਆਂ ਗੱਲਾਂ ਕਰਾਂਗੇ ਆਪਾਂ ਫਿਰ।
ਇਹ ਟਰੈਕਟਰ ਕਿਸੇ ਜ਼ਿਮੀਂਦਾਰ ਦਾ।
ਤੇ ਡੰਡੇ ਫੱਟੀ ਛਤਰੀ ਹੈਗੀ ਆ ਨਾਲ ਬਾਈ ਇਹਦੇ। ਤੇ 3,70,000 ਲਿਖੀ ਬੈਠਾ। ਕਿੰਨੇ ਕੁ ਦਾ ਹੋ ਜੂ? 3.5 ਦਾ ਹੋ ਜੂ।
ਇਹ 40,000 ਦੇ ਘਰਾਂ ਚ ਹੋਊ ਟਰੈਕਟਰ।
ਲੈ ਬਾਈ, 40,000 ਦਾ ਟਰੈਕਟਰ ਤੁਸੀਂ ਇਹ ਲੈ ਜਿਓ। 40 3 40 ਦਾ ਮਾੜਾ ਨਹੀਂ ਹੈਗਾ।
ਇੱਕ ਉਹ ਖੜਾ ਬਾਈ ਹਾਲੈਂਡ ਆ ਜਾ ਆਪਣਾ।
ਇੱਕ ਹੋਰ ਖੜਾ, ਲੈ ਆਪਾਂ ਤਾਂ ਪੰਜ ਛੇ ਗਏ ਸੀ, ਸੱਤ ਅੱਠ ਹੋ ਗਏ।
ਇੱਕ ਉਧਰ ਵੀ ਖੜਾ, ਉਹ ਵੀ ਦਿਖਾਉਣਾ ਤੈਨੂੰ।
ਇੱਕ ਸੜਕ ਤੇ ਖੜਾ ਬਾਈ ਹੋਰ, ਉਹਦੀ ਉਹ ਜਿਹੜਾ ਸੜਕ ਤੇ ਖੜਾ, ਉਹਦੀਆਂ ਗੱਲਾਂ ਨਿਆਰੀਆਂ ਹੋਰ ਹੀ ਆ ਬਾਈ। ਸ਼ਰਤ ਲਾ ਲਾਂਗੇ ਉਹ ਟਰੈਕਟਰ ਵਾਸਤੇ ਤਾਂ।
ਆ 2013 ਮਾਡਲ।
13 ਮਾਡਲ ਆ ਬਾਈ ਤੇ ਲੋਨ ਫਾਈਨੈਂਸ ਹੋ ਜੂ। ਪਹਿਲਾਂ ਕਹਿਣਾ ਪੁਰਾਣਾ ਕੱਟਿਆ ਜਾਊ।
ਇਹ ਸੁਪਰ ਆ ਬਾਈ।
ਸੁਪਰ 50 HP, ਪਿਛਲੇ ਟਾਇਰ ਬਿਲਕੁਲ ਤਾਜ਼ੇ। ਇਹਦਾ ਬਿੱਲ ਵੀ ਦੇ ਦੇਗਾ?
ਹਾਂਜੀ ਬਾਈ, ਬਿੱਲ ਮਿਲੂ ਇਹਨਾਂ ਦਾ।
ਇਹਦਾ ਪਿਛਲੇ ਟਾਇਰਾਂ ਦਾ ਬਾਈ ਬਿੱਲ ਵੀ ਲੈ ਜਾਓ, ਮੂਹਰਲੇ ਹੈਗੇ ਬਾਈ 70 ਪੈਸੇ ਟਾਇਰ। ਡੰਡਾ ਫੱਟੀ ਛਤਰੀ ਹੈਗੀ ਆ ਸਿੱਧੂ? ਹੈ Double distributor,
ਹਾਂਜੀ ਬਾਈ, ਸਾਰਾ ਸਮਾਨ ਮਿਲੂਗਾ। double D top ਵਾਲਾ ਮਾਡਲ ਹੈ ਵੀ।
ਮਤਲਬ 3 ਸਪੀਡ ਤੇ ਲੋਨ ਫਾਈਨੈਂਸ ਵੀ ਪੁਰਾਣਾ ਕੱਟਿਆ ਜਾਊ, ਪਹਿਲਾਂ ਕਹਿ ਦੇਣਾ।
ਹਾਂਜੀ ਬਾਈ।
4,60,000 ਦੀ ਡਿਮਾਂਡ ਆ ਤੇ 4.30 ਕਹਿ ਦੇ ਤੇ 25 ਮੈਂ ਗੜੱਚ ਦੇ ਨੇ ਕਹਿ ਦੂੰਗਾ।
ਇਹ ਸ਼ਰਮਾ, ਇਹਦਾ ਰੇਟ ਇੱਕੋ ਹੀ ਹੈ।
40,000 ਕਹੇਗਾ।
4,35,000 ਦਾ ਦੇਣਾ ਰੇਟ ਆਪਾਂ।
ਕੋਈ ਗੱਲ ਨੀ, ਫਿਰ 30,000 ਕਿਹਾ ਸੀ ਬਾਈ, 30 ਦਾ ਲੈ ਜਿਓ। ਇਹ ਕੋਈ ਲੱਤਾਂ ਨਹੀਂ ਲਾਉਂਦਾ। ਇੱਕ ਹੋਰ ਰਹਿ ਗਿਆ ਬਾਈ, ਇੱਕ ਹੋਰ ਦਿਖਾਵਾਂ ਇਸ ਵੀਡੀਓ ਦੇ ਵਿੱਚ ਹਾਉਲੈਂਡ ਤੇ ਆ ਜਾ ਬਾਈ, ਐਂ ਰੱਖ ਲੈ, ਕੋਈ ਚੱਕਰ ਨਹੀਂ। ਆਪਾਂ ਕਿਹੜਾ ਕੋਈ ਚੋਰੀਓਂ ਗੱਲ ਕਰਨੀ ਆ ਕਿ ਭਾਈ ਆਪਾਂ ਕੋਈ ਕੰਨ 'ਚ ਫੂਕ ਮਾਰਨੀ ਆ ਜੇ ਗੱਲ ਕਰਨੀ ਆ। ਆਪਦਾ ਭਰਾਵਾ ਹੱਕ ਹੱਕ ਮਿਲ ਜੇ ਵਾਧੂ ਆ ਹੈਂ। ਤੇ ਭੁੱਲਰਾ ਆਹ ਬੱਕਰਾਂ ਤੇ ਤੁਰੇ ਫਿਰਦੇ ਹੁੰਦੇ ਠੱਗੀਆਂ ਮਾਰਨ ਵਾਲੇ, ਦੋ ਨੰਬਰ ਦੇ ਕਰਨ ਵਾਲੇ ਤਾਂ ਦੋ ਨੰਬਰ ਨਹੀਂ ਜਾਂਦੇ ਹੁੰਦੇ ਆ। ਲੈ ਉਹ ਬਾਈ 17 ਦੇ ਟਾਇਰ ਆ, ਕੋਈ ਗੱਲ ਨਹੀਂ, 17 ਦੇ ਟਾਇਰ ਆ, ਫਾਈਬਰ ਦੀ ਛਤਰੀ ਲੱਗੀ ਆ, ਟਰੈਕਟਰ ਸੋਹਣਾ ਬਹੁਤ ਆ ਬਾਈ, ਕਿਆ ਇਹਨੂੰ ਕੀ ਕਹਿਣਾ।
ਇਹਦੇ ਕੋਲੇ ਆਪ ਲੱਗੇ।
ਸੁਪਰ ਚਾਰੇ ਟਾਇਰ ਵੀ ਨਵੇਂ ਪਾਈ ਫਿਰਦਾ
ਚਾਰੇ ਨਵੇਂ ਬਾਈ, ਮੂਹਰਲੇ ਵੱਡੇ ਆ, ਪਿਛਲੇ ਵੱਡੇ ਆ।
ਉਹ ਵੀ ਬਾਈ ਕੋਈ ਦੂਜੀ ਦਾ ਕੰਮ ਨਹੀਂ ਹੈਗਾ, MRF ਦੇ ਟਾਇਰ ਆ, ਚਾਰੇ ਪਾਸੋਂ ਦਿਖਾ ਦੇ ਬਾਈ। ਤੇ ਟੌਪ ਮਾਡਲ 13, NOC ਮਿਲ ਜੂ ਬਾਈ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ। 488 ਰੇਟ ਹੋ ਗਿਆ।
ਹਾਂਜੀ।
ਕਿੰਨੇ ਦਾ ਦੇ?
ਇਹ ਦੇ ਦਿਆਂਗੇ ਯਾਰ, 4,70,000 ਦਾ ਰੇਟ ਦੇ ਦਾਂਗੇ।
ਮੌਕੇ ਤੇ ਮਾਨਤਾਨ ਹੋ ਜੂ?
ਮਾੜਾ ਮੋਟਾ ਕਰ ਦਾਂਗੇ ਬਾਈ।
ਕੋਈ ਗੱਲ ਨਹੀਂ ਬਾਈ, ਡੰਡਾ ਫੱਟੀ ਛਤਰੀ ਇਹਦੇ ਨਾਲ ਹੈਗੀ ਆ, ਇਹ ਸਾਰਾ ਸਮਾਨ ਆ।
ਹਾਂ, ਸਾਰਾ ਸਮਾਨ ਮਿਲੂ ਬਾਈ। ਟਰੈਕਟਰ ਬਾਈ ਬਾਹ ਕੇ ਲਿਆ ਸਕਦਾ ਕੋਈ।
ਕੋਈ ਗੱਲ ਨਹੀਂ ਬਾਈ, ਮੇਰੇ ਨਾਲ ਕਾਲ ਤੇ ਫੋਨ ਤੇ ਗੱਲ ਕਰ ਲਿਓ, ਜੇ ਇਹ ਲੈਣਾ ਹੋਇਆ ਆਪਾਂ ਕਰ ਲਾਂਗੇ। ਤੇ ਕੋਈ ਵੀ ਟਰੈਕਟਰ ਲੈਣਾ ਹੋਵੇ ਪੁਰਾਣਾ ਬਾਈ, ਆਪਾਂ ਨੂੰ ਕਰ ਲਿਆ ਫੋਨ।
ਆ ਸੋਨਾਲੀਕਾ ਦਿਖਾ ਦੇ ਮਾੜਾ ਜਿਹਾ।
ਦੂਜੀ ਵੀਡੀਓ ਦਿਖਾਵਾਂਗੇ। ਤੇ ਜੇ ਲੋਨ ਪੈਸੇ ਵੀ ਆਪਾਂ ਕਰਾਉਂਦੇ ਹਾਂ, ਪੁਰਾਣਾ ਟਰੈਕਟਰ ਵੀ ਕਰ ਲਾਂਗੇ, ਜਿੰਨੇ ਦਾ ਹੁੰਦਾ ਉਨੇ ਦਾ ਕੱਟਾਂਗੇ ਬਾਈ। ਐ ਨਹੀਂ ਹੈਗਾ ਕਿ ਆਪਾਂ ਜ਼ਿਆਦਾ ਕੱਟਾਂਗੇ, ਜੇ ਤੁਹਾਨੂੰ ਘੱਟ ਘੱਟ ਕੱਟਿਆ ਤੁਹਾਨੂੰ ਲੱਗੇ ਤੇ 10 ਦਿਨ ਉਹ ਵੀ ਰੱਖ ਲਓ ਤੇ ਸਾਡਾ ਵੀ ਲੈ ਜਾਓ, ਵੇਚ ਕੇ ਦੇ ਦਿਓ, ਜੇ ਵੇਚਿਆ ਨਾ ਵੀ ਸਾਨੂੰ ਟਰੈਕਟਰ ਦੇ ਦਿਓ, ਜਿੰਨੇ ਅਸੀਂ ਕਮਾਂਗੇ। ਠੀਕ ਆ। ਤੇ ਮੇਰਾ ਮੋਬਾਈਲ ਨੰਬਰ ਹੈਗਾ, WhatsApp number ਹੈਗਾ 8872945145, ਕਾਲਿੰਗ ਨੰਬਰ ਹੈਗਾ 9478845145। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਦੱਬ ਕੇ। ਤੇ ਸ਼ਰਮਾ ਤਲਵੰਡੀ ਸਾਬੋ ਵਾਲਾ, Bhullar Talwandi Sabo ala ਪੇਜ ਕਰ ਫੋਲੋ। ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।